ਆਸਟ੍ਰੇਲੀਆ ਤੋਂ ਆਏ ਇੱਕ ਨੌਜਵਾਨ ਮੁੰਡੇ ਨੇ ਕਾਇਮ ਕਰ ਦਿੱਤੀ ਇੱਕ ਵੱਖਰੀ ਮਿਸਾਲ। ਆਖਰਕਾਰ ਦੇਖੀਏ ਤਾਂ ਅੱਜ ਦੇ ਸਮੇਂ ਦੇ ਵਿੱਚ ਬਹੁਤ ਘੱਟ ਨੌਜਵਾਨ ਅਜਿਹੀ ਸੋਚ ਰੱਖਦੇ ਨੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਤਾਂ ਲੋਕ ਦਾਜ ਦੇ ਲਾਲਚੀ ਹੀ ਇੰਨਾ ਹੋ ਗਏ ਨੇ ਕਿ ਉਹਨਾਂ ਨੂੰ ਦਾਜ ਤੋਂ ਬਿਨਾਂ ਤਾਂ ਵਿਆਹ ਖਾਲੀ ਲੱਗਦਾ ਹੈ। ਪਰ ਇਸ ਨੌਜਵਾਨ ਨੇ ਵਿਦੇਸ਼ ਤੋਂ ਆ ਕੇ ਦੇਖੋ ਇੱਕ ਵੱਖਰੀ ਮਿਸਾਲ ਕਾਇਮ ਕਰ ਦਿੱਤੀ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਨੌਜਵਾਨ ਜੋ ਹੈ, ਇਸ ਦਾ ਵਿਆਹ ਹੋਇਆ ਹੈ ਔਰ ਇਸ ਦਾ ਵਿਆਹ ਹਾਲੇ ਕੁਝ ਦਿਨ ਪਹਿਲਾਂ ਹੋਇਆ। ਆਸਟ੍ਰੇਲੀਆ ਤੋਂ ਹੀ ਆਇਆ ਸੀ ਔਰ ਆਸਟ੍ਰੇਲੀਆ 'ਚ ਨੌਕਰੀ ਕਰਦਾ ਇਹ ਨੌਜਵਾਨ। ਤਾਂ ਹਾਲਾਂਕਿ ਇਹ ਮਾਮਲਾ ਜੋ ਹੈ ਹਰਿਆਣਾ ਦੇ ਕਰਨਾਲ ਜ਼ਿਲ੍ਹੇ ਦੇ ਪਿੰਡ ਡਾਬਰਥਲਾ ਦਾ ਹੈ, ਜਿੱਥੇ ਕਿ ਇੱਕ ਨੌਜਵਾਨ ਨੇ ਸਮਾਜ ਵਿੱਚ ਇੱਕ ਅਨੋਖੀ ਮਿਸਾਲ ਪੇਸ਼ ਕੀਤੀ ਹੈ। ਆਸਟ੍ਰੇਲੀਆ ਤੋਂ ਪਰਤ ਕੇ ਅਸ਼ੋਕ ਨੇ ਬਿਨਾਂ ਦਾਜ ਦੇ ਵਿਆਹ ਕੀਤਾ ਹੈ। ਅਸ਼ੋਕ ਨੇ ਸ਼ਗਨ ਦੇ ਤੌਰ ਤੇ ਸਿਰਫ 1 ਰੁਪਇਆ ਲਿਆ, ਜਿਸ ਦੀ ਪਹਿਲ ਦੀ ਕਾਫੀ ਪ੍ਰਸ਼ੰਸਾ ਪਿੰਡ ਦੇ ਵਿੱਚ ਲੋਕਾਂ ਵਿੱਚ ਹੋ ਰਹੀ ਹੈ। ਜਾਣਕਾਰੀ ਦੇ ਮੁਤਾਬਕ ਦੱਸੀਏ ਤਾਂ ਇਹ ਨੌਜਵਾਨ ਆਸਟ੍ਰੇਲੀਆ ਦੇ ਵਿੱਚ ਕੰਪਨੀ 'ਚ ਵਰਕਰ ਹੈ। ਬੀਤੇ 16 ਜਨਵਰੀ ਨੂੰ ਇਸ ਦਾ ਵਿਆਹ ਹੋਇਆ ਸੀ ਤੇ ਇਸ ਦੇ ਹੁਣ ਚਰਚੇ ਹਰ ਪਾਸੇ ਨੇ, ਕਿਉਂਕਿ ਸ਼ਗਨ ਦੇ ਤੌਰ ਤੇ ਸਿਰਫ ਇਸਨੇ 1 ਰੁਪਈਆ ਲਿਆ ਤੇ ਇੱਕ ਜੋੜੀ ਕੱਪੜੇ 'ਚ ਵਿਆਹ ਕਰਕੇ ਸਮਾਜ ਨੂੰ ਇੱਕ ਖਾਸ ਸੁਨੇਹਾ ਦਿੱਤਾ ਹੈ। ਅਸ਼ੋਕ ਨੇ ਦੱਸਿਆ ਕਿ ਉਸ ਦਾ ਵਿਆਹ 16 ਜਨਵਰੀ ਨੂੰ ਹੋਇਆ ਸੀ ਤੇ ਮੇਰੇ ਪਿਤਾ ਤੇ ਚਾਚੇ ਦੀ ਸੋਚ ਸੀ ਕਿ ਬਿਨਾਂ ਦਾਜ ਤੋਂ ਵਿਆਹ ਕਰਨਾ ਹੈ, ਜਿਸ ਨਾਲ ਸਮਾਜ ਵਿੱਚ ਦਾਜ ਨੂੰ ਲੈ ਕੇ ਚੰਗਾ ਸੰਦੇਸ਼ ਜਾ ਸਕੇ। ਉੱਥੇ ਹੀ ਸੋਚਣ ਦੀ ਗੱਲ ਹੈ ਕਿ ਜਿੱਥੇ ਇਸ ਪਰਿਵਾਰ ਨੇ ਸਹਿਮਤੀ ਵੀ ਜਤਾਈ ਔਰ ਸਿਰਫ ਸ਼ਗਨ ਦੇ ਤੌਰ ਤੇ 1 ਰੁਪਈਆ ਲਿਆ। ਔਰ ਹਾਲਾਂਕਿ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਾਡੇ ਘਰ ਵੀ ਵਿਆਹ ਹੋਣਗੇ, ਉਹ ਵੀ ਬਿਨਾਂ ਦਾਜ ਤੇ ਹੀ ਕੀਤੇ ਜਾਣਗੇ। ਤਾਂ ਉੱਥੇ ਹੀ ਹਲਕੇ ਦੇ ਸਥਾਨਕ ਲੋਕਾਂ ਨੇ ਵੀ ਇਸ ਪਰਿਵਾਰ ਦੀ ਪ੍ਰਸ਼ੰਸਾ ਕੀਤੀ ਹੈ, ਉਹਨਾਂ ਨੂੰ ਵਧਾਈ ਦਿੱਤੀ ਕਿ ਤੁਹਾਡੀ ਐਡੀ ਵੱਡੀ ਸੋਚ ਹੈ। ਔਰ ਹਾਲਾਂਕਿ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜੇਕਰ ਅਜਿਹੇ ਵਿਆਹ ਸਮਾਜ ਦੇ ਵਿੱਚ ਹੋਣ ਲੱਗਣ ਤਾਂ ਬਹੁਤ ਵੱਡਾ ਇੱਕ ਬੋਝ ਮਾਪਿਆਂ ਦੇ ਸਿਰੋਂ ਉਤਰ ਜਾਵੇਗਾ, ਜਿਨ੍ਹਾਂ ਨੇ ਆਪਣੀਆਂ ਧੀਆਂ ਦੇ ਵਿਆਹ ਕਰਨੇ ਨੇ। ਉਹਨਾਂ ਨੂੰ ਇਹ ਹੁੰਦਾ ਕਿ ਸਾਡੀ ਧੀ ਦਾ ਵਿਆਹ ਵਧੀਆ ਢੰਗ ਨਾਲ ਹੋਵੇ ਔਰ ਧੀ ਨੂੰ ਜੋ ਹੈ ਸਹੁਰੇ ਘਰ ਜਾ ਕੇ ਸੁਣਨਾ ਨਾ ਪਵੇ, ਦਾਜ 'ਚ ਕੋਈ ਕਮੀ ਨਾ ਰਹਿ ਜਾਵੇ। ਤਾਂ ਧੀਆਂ ਵਾਲਿਆਂ ਦੇ ਮੋਢਿਆਂ ਤੇ ਬਹੁਤ ਵੱਡਾ ਇੱਕ ਬੋਝ ਹੁੰਦਾ ਹੈ। ਹਾਲਾਂਕਿ ਮਾਪੇ ਜਿਹੜੇ ਨੇ ਉਹ ਕਈ ਵਾਰ ਪਹਿਲੇ ਦੇ ਸਮੇਂ ਦੇ ਵਿੱਚ ਹੁੰਦਾ ਸੀ ਕਿ ਧੀਆਂ ਜੰਮਣ ਤੋਂ ਵੀ ਡਰਦੇ ਸੀ, ਕਿਉਂਕਿ ਉਹਨਾਂ ਲਈ ਦਾਜ ਦੇਣਾ ਪੈਂਦਾ ਹੈ, ਖਰਚਾ ਕਰਨਾ ਪੈਂਦਾ ਹੈ। ਪਰ ਆਸਟ੍ਰੇਲੀਆ ਤੋਂ ਆਏ ਇਸ ਨੌਜਵਾਨ ਨੇ ਦੇਖੋ ਇੱਕ ਵੱਡਾ ਕੰਮ ਕੀਤਾ ਹੈ, ਜਿੱਥੇ ਕਿ ਉਹਨੇ 1 ਰੁਪਈਆ ਸ਼ਗਨ ਦਾ ਲਿਆ, ਇੱਕ ਜੋੜੀ ਕੱਪੜੇ ਦੇ ਵਿੱਚ ਵਿਆਹ ਕੇ ਆਪਣੇ ਘਰ ਵਹੁਟੀ ਲੈ ਕੇ ਆਇਆ ਔਰ ਜਿਸ ਤੋਂ ਬਾਅਦ ਇਸ ਨੌਜਵਾਨ ਦੀ ਸ਼ਲਾਘਾ ਹਰ ਪਾਸੇ ਹੋ ਰਹੀ ਹੈ। ਹਾਲਾਂਕਿ ਜਿਹੜੇ ਦਾਜ ਦੇ ਲੋਭੀ ਨੇ, ਜਿਹੜੇ ਦਾਜ ਦੇ ਲਾਲਚੀ ਲੋਕ ਨੇ, ਉਹ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਸੁਣ ਲਿਓ ਕਿ ਆਖਰਕਾਰ ਦਾਜ ਲੈਣ ਵਾਲੇ ਜਿਹੜੇ ਨੇ ਉਹ ਸਮਾਜ ਦੇ ਵਿੱਚ ਕਿਵੇਂ ਬਦਨਾਮ ਵੀ ਹੁੰਦੇ ਨੇ ਔਰ ਉਹਨਾਂ ਬਾਰੇ ਕੀ ਕੁਝ ਸੋਚਿਆ ਜਾਂਦਾ ਹੈ। ਤਾਂ ਆਸਟ੍ਰੇਲੀਆ ਦੇ ਵਿੱਚੋਂ ਆ ਕੇ ਇਸ ਨੌਜਵਾਨ ਨੇ ਵੱਖਰਾ ਉਪਰਾਲਾ ਕਰਕੇ ਇੱਕ ਵੱਖਰਾ ਜਿਹੜਾ ਸੁਨੇਹਾ ਜਿਹੜਾ ਸਮਾਜ ਨੂੰ ਦਿੱਤਾ ਹੈ ਕਿ ਬਿਨਾਂ ਦਾਜ ਤੋਂ ਵੀ ਧੀਆਂ ਦੇ ਵਿਆਹ ਕੀਤੇ ਜਾ ਸਕਦੇ ਨੇ ਔਰ ਬਿਨਾਂ ਦਾਜ ਲਏ ਹੀ ਤੁਸੀਂ ਆਪਣੇ ਘਰ ਨੂੰਹ ਲਿਆ ਸਕਦੇ ਹੋ। ਤਾਂ ਹਾਲਾਂਕਿ ਇਸ ਵੀਡੀਓ ਨੂੰ ਵਧੇਰੇ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਬਣਦਾ ਹੈ, ਤਾਂ ਇਹ ਖਬਰ ਜਿਹੜੀ ਆ ਲੋਕਾਂ ਤੱਕ ਪਹੁੰਚੇ, ਲੋਕਾਂ ਨੂੰ ਇੱਕ ਵਧੀਆ ਸੁਨੇਹਾ ਮਿਲੇ। ਤਾਂ ਤੁਸੀਂ ਇਸ ਬਾਬਤ ਕੀ ਸੋਚਦੇ ਹੋ, ਜ਼ਰੂਰ ਕਮੈਂਟ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਾ ਤੇ ਹੋਰ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਤੁਸੀਂ ਜੁੜੇ ਰਹੋ ਸਾਡੇ ਚੈਨਲ Prime Punjab TV ਦੇ ਨਾਲ।